ਇਹ 24 ਘੰਟੇ ਦਾ ਸਮਾਂ ਸੀ, ਬਟ ਉਹਨਾਂ ਨੇ ਫਿਰ ਵੀ ਇਹ ਸੋਚਦੇ ਹੋਏ ਆਪਣਾ ਜੋ ਕਮਿਟਮੈਂਟ ਸੀ ਉਹ ਗਏ। ਕੱਲ੍ਹ ਉੱਥੇ 6 ਘੰਟੇ ਗ੍ਰਿਲਿੰਗ ਹੋਈ, 2 ਵਜੇ ਤੋਂ ਲੈ ਕੇ 8:30 ਵਜੇ ਤੱਕ। ਉਹਨਾਂ ਨੇ ਉੱਥੇ ਪੁਲਿਸ ਸਟੇਸ਼ਨ 'ਚ ਉਹਨਾਂ ਨੇ ਜੋ ਉਹਨਾਂ ਨੇ ਕੋਆਪਰੇਟ ਕੀਤਾ, ਜੋ ਉਹਨਾਂ ਨੂੰ ਪੁੱਛਿਆ ਗਿਆ ਉਹ ਦੱਸਿਆ ਗਿਆ। ਜੋ ਸੋਰਸ ਸਾਰੇ ਬਣਾ ਕੇ ਪੁੱਛ ਰਿਹਾ ਕਿ ਸੋਰਸ ਦੱਸੋ, ਉਹਨਾਂ ਨੇ ਸੋਰਸ ਸਾਰੇ ਰਿਵੀਲ ਕਰਤੇ ਜੋ ਜਿਸ ਬੇਸ ਤੇ ਉਹਨਾਂ ਨੇ ਉਹ ਬਿਆਨ ਦਿੱਤਾ ਸੀਗਾ। ਉਸ ਬਿਆਨ ਬੇਬੁਨਿਆਦ ਬਿਆਨ ਦੇ ਬੇਸ ਤੇ ਜਿਹੜੀ FIR ਹੋਈ ਆ, ਉਹਨੂੰ ਅਸੀਂ ਚੈਲੰਜ ਕੀਤਾ ਸੀ, ਜਿਹੜਾ ਕਿ ਮਾਨਯੋਗ ਹਾਈ ਕੋਰਟ ਨੇ ਅੱਜ ਨੋਟਿਸ ਇਸ਼ੂ ਕਰਦੇ ਹੋਏ ਸਟੇਟ ਨੂੰ ਕਿਹਾ ਕਿ ਇਹਦਾ ਜਵਾਬ ਦੱਸੋ, ਜਿਹੜੇ ਜਿਹੜੇ ਇਸ਼ੂ ਇਹਨਾਂ ਨੇ ਪਟੀਸ਼ਨ 'ਚ ਰੇਜ਼ ਕੀਤੇ ਆ on the maintainability of the sections, whether ਇਹ ਸੈਕਸ਼ਨ ਧਾਰਾਵਾਂ ਤੇ ਇਹ ਸਟੈਂਡ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ। ਇਸ ਅਰੈਸਟ ਤੁਸੀਂ ਤਾਂ ਅਰੈਸਟ ਹੀ ਤੇ
ਅਰੈਸਟ ਤੇ ਸਟੇ 22 ਤਰੀਕ ਤੱਕ। ਹਾਂਜੀ ਕਿਉਂਕਿ ਇਹ ਕੰਪਲੀਟ ਹੁੰਦਾ ਨਾ।
जी सर, सर और आगे क्या रहा सर?
ਹਾਂ, ਮੇਨ is that only. ਹਾਂ, arrest, he is asked not to arrest him till the next date of hearing. He's been asked not to issue any public statement in this regard.
Deol ਸਾਹਿਬ, ਤੁਸੀਂ ਇੱਕ 173 ਚ ਕਾਫੀ ਲੰਬੀ ਆਰਗੂਮੈਂਟ ਚਲੀ।
173 ਤੇ ਅਸੀਂ ਮੇਨਟੇਨੇਬਿਲਿਟੀ ਤੇ ਮੈਂ ਜਾ ਰਿਹਾ ਸੀ ਕਿ ਇੱਕ ਲੇਡੀ ਕਾਂਸਟੇਬਲ ਦੇ ਸੈਟੀਸਫੈਕਸ਼ਨ ਤੇ ਪਰਚਾ ਨਹੀਂ ਹੋ ਸਕਦਾ। ਨਵੀਆਂ ਜਿਹੜੀਆਂ ਕੋਡ ਜਿਹੜਾ ਬਣਿਆ BNSS, ਇਹਦੇ ਚ ਪ੍ਰੀਲਿਮਿਨਰੀ ਇਨਕੁਆਇਰੀ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਦੇ ਅਫੈਂਸ ਜਿੱਥੇ ਹੋਣ, ਨੇਚਰ ਆਫ the offence ਜਿੱਥੇ ਹੋਵੇ ਕਿ ਜੀ ਮਿਸ ਇਨਫੋਰਮੇਸ਼ਨ ਸਪਰੈਡ ਹੋਈ ਆ, ਉਹਦੇ 'ਚ ਪ੍ਰੀਲਿਮਿਨਰੀ ਇਨਕੁਆਇਰੀ SHO ਸਾਹਿਬ ਨੇ DSP ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਸਕਦਾ। ਇਹਨੇ 1 ਘੰਟੇ 'ਚ ਲੇਡੀ ਕਾਂਸਟੇਬਲ ਨੇ ਕਹਿਤਾ ਕਿ ਮੇਰੀ ਸੈਟੀਸਫੈਕਸ਼ਨ ਹੋ ਗਈ, ਆਹ ਧਾਰਾਵਾਂ ਲੱਗਣੀਆਂ ਚਾਹੀਦੀਆਂ। That was the foundation ਕਿ ਸਟੈਂਡ ਹੀ ਨਹੀਂ ਕਰ ਸਕਦੀ ਇਦਾਂ ਦੀ ਫ੍ਰਿਵਲਸ ਜਿਹੜੀ FIR ਜਿਸ ਤਰ੍ਹਾਂ ਕਰਨ ਲੱਗਣਗੇ ਇਹ, ਜੇ if he is not safe, then nobody is safe. This was the argument.
ਇੱਕ ਹੋਰ ਆਰਗੂਮੈਂਟ ਉਹਦੇ ਵਿੱਚ
ਉਹ ਜੇ ਬੁਲਾਉਣਗੇ ਤਾਂ ਚੱਲ ਜਾਣਗੇ, ਅੱਗੇ ਵੀ ਗਈ ਆ।
ਇੱਕ ਸਰਕਾਰੀ ਵਕੀਲ ਨੇ ਕਿਹਾ ਕਿ ਭਾਸਕਰ ਦੀ ਰਿਪੋਰਟ ਅਲੱਗ ਸੀ, ਕਿ ਨਿਊਜ਼ ਚੈਨਲ ਨੂੰ ਦਿੱਤੀ ਰਿਪੋਰਟ ਉਸ ਤੋਂ ਬਾਅਦ ਸੀਗੀ ਉਹਦੇ ਵਿੱਚ।
ਹਾਂ, ਅਸੀਂ ਉਹ ਕਨਫਰੰਟ ਕੀਤਾ ਕਿ ਪਲੇ ਕਰੋ ਇੱਥੇ ਕੋਰਟ 'ਚ। ਅਸੀਂ CD ਦੀ ਨਾਲ ਜਿਹੜੀ ਪੂਰੀ ਰਿਕਾਰਡਿੰਗ ਇਹਨਾਂ ਦੀ, ਜਿਹੜਾ ਉਹ ਕੀ ਹੈਗਾ ਨਿਊਜ਼ ਚੈਨਲ 18 ਤੁਹਾਡਾ, ਉੱਥੇ ਜਿਹੜਾ ਇਹਨਾਂ ਨੇ ਕਟਹਿਰੇ 'ਚ ਬੋਲ ਕੇ ਜਿਹੜਾ ਇਹਨਾਂ ਨੇ ਸਾਰੀਆਂ ਗੱਲਾਂ ਪੁੱਛੀਆਂ, ਉਹ ਸਾਰਾ ਐਜ਼ ਏ ਹੋਲ ਦੇਖੋ ਕੀ ਕਹਿਣਾ ਚਾਹੁੰਦੇ ਆ ਉਹ। ਉਹ ਤਾਂ ਇੱਕ ਲਾਈਨ 'ਚ ਆਈ ਆ ਇਹ ਇਸ਼ੂ ਕਿ ਵੀ ਇੰਨੇ ਬੰਬ ਜਿਹੜੇ ਆਏ ਆ, ਇੰਨੇ ਯੂਜ਼ ਹੋ ਗਏ ਆ ਤੇ ਇੰਨੇ ਅਨਟ੍ਰੇਸਡ ਆ। Does it amount to sovereignty of the country? What you know, ਕੀ ਮੈਂ ਤੁਹਾਨੂੰ ਪੰਜਾਬੀ 'ਚ ਦੱਸਾਂ, ਇਸ ਤਰ੍ਹਾਂ ਦੀ ਬੇਬੁਨਿਆਦ FIR ਕਦੇ ਨਹੀਂ ਸਟੈਂਡ ਕਰ ਸਕਦੀ।
ਇੱਕ ਹੋਰ ਗੱਲ ਹੋਈ ਹੈ ਕਿ ਲੀਡਰ ਆਫ ਆਪੋਜੀਸ਼ਨ ਨੇ ਔਰ ਕਾਫੀ ਲੰਬਾ ਪੋਲੀਟੀਸ਼ੀਅਨ ਨੇ ਉਹਨਾਂ ਦਾ।
ਚਲੋ ਮੈਂ ਤਾਂ ਛੱਡਤਾ ਕਿ ਕੋਈ ਵੀ ਇੰਡੀਵਿਜੂਅਲ ਹੁੰਦਾ, ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ, you can't stifle the voice of the people. If somebody just giving you information ਕਿ ਬੀ ਅਲਰਟ, ਰੈੱਡ ਅਲਰਟ ਹੈ ਉਹਨਾਂ ਦੀ, ਇੱਕ ਲੀਡਰ ਆਫ the opposition he red alert ਕਰੂਗਾ ਗਵਰਨਮੈਂਟ ਨੂੰ, ਹੋਰ ਕੌਣ ਕਰੂਗਾ? ਇਹ ਪਰਪਸ ਸੀ ਉਹਨਾਂ ਦੀ ਸਟੇਟਮੈਂਟ ਦਾ।
ਇੱਕ ਹੋਰ ਕਲੈਰਿਟੀ ਕਰ ਦਿਓ, ਕੋਈ ਸਟੇਟਮੈਂਟ ਫਰਦਰ ਨਹੀਂ ਦੇ ਸਕਣਗੇ 22 ਤੱਕ?
सर कोई जानकारी मिली है कि कोई और भी धाराएं जोड़ी गई है क्या FIR में, क्योंकि खबर आ रही थी जांच के बाद?
आपको खबरें बहुत गलत आती हैं, अभी कोई नहीं जुड़ेगी।
सर वही जानने की।
उसमें हाई कोर्ट ने नोटिस इशू कर दिया है, पिटीशन की कॉग्निजेंस लेते हुए स्टेट को जवाब मांगा है और 22 तक इनकी अरेस्ट पर पाबंदी लगा दी गई है और इनको ये सारे इशू जो रेज़ हुए हैं वो थ्रेड बेयर आगे डिस्कशन के लिए आर्ग्यू होंगे।
और सर, आपने प्रिलिमिनरी इन्वेस्टिगेशन के ऊपर भी कुछ बोला है?
प्रिलिमिनरी इंक्वायरी होती है। Preliminary inquiry is must under the new code, which they have not done. That is a fundamental defect. That was my main argument कि एफआईआर स्टैंड नहीं कर सकती बिना प्रिलिमिनरी इंक्वायरी और लेडी कांस्टेबल की सेटिस्फैक्शन पर एक लीडर ऑफ the opposition के खिलाफ एफआईआर होना टोटली बेबुनियाद और गलत है।
और एक मेजर रिलीफ है, 22 तक अब अरेस्ट नहीं हुई।
हाँ जी, आप रिलीफ तो है ही।